ਅੱਜ ਅਸੀਂ ਜਲਾਲਾਬਾਦ ਹਲਕੇ ਦੇ ਵਿੱਚ ਬਾਰਡਰ ਪੱਟੀ ਦੇ ਉੱਤੇ ਪਿੰਡਾਂ ਦੇ ਵਿੱਚ ਆਏ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਡੀਆਂ ਡਿਊਟੀਆਂ ਲਾਈਆਂ ਸੀ। ਜਿੱਥੇ ਜਿੱਥੇ ਜੋ ਜੋ ਨੂੰ ਰਾਸ਼ਨ ਦੀ ਲੋੜ ਹੈ, ਅਸੀਂ ਉਹ ਲੈ ਕੇ ਆਏ ਸੀ। ਬਾਦਲ ਸਾਹਿਬ ਵੱਲੋਂ ਵੀ ਕੋਈ ਰਾਸ਼ੀ ਭੇਜੀ ਗਈ ਆ। ਆ ਸਾਹਮਣੇ ਵੇਖ ਲਓ ਤਸਵੀਰਾਂ। ਬਾਕੀ ਸਰਕਾਰ ਦੇ ਕੋਈ ਵੀ ਨੁਮਾਇੰਦਾ ਹਲੇ ਤੱਕ ਪਿੰਡਾਂ ਦੇ ਵਿੱਚ ਕੋਈ ਨਹੀਂ ਆਇਆ, ਨਾ ਹੀ ਕੋਈ ਪ੍ਰਸ਼ਾਸਨ ਆਇਆ, ਨਾ ਹੀ ਕੋਈ ਸਰਕਾਰ ਦੇ ਵੱਲੋਂ ਕੋਈ ਸਹੂਲਤ ਮਿਲ ਰਹੀ ਆ ਲੋਕਾਂ ਨੂੰ। ਆਹ ਤੁਸੀਂ ਵੇਖ ਲਓ ਥਾਂ ਥਾਂ ਤੇ ਹਾਲ ਕੀ ਕੀਤਾ ਪਿਆ। ਜੇ ਇਹਨਾਂ ਨੇ ਥਾਂ ਥਾਂ ਤੇ ਦਰਿਆਵਾਂ ਦੀਆਂ ਸਫਾਈਆਂ ਕਰਾਈਆਂ ਹੁੰਦੀਆਂ, ਗਲੀ ਨਾਲੀਆਂ ਦੀਆਂ ਸਫਾਈਆਂ ਕਰਾਈਆਂ ਹੁੰਦੀਆਂ, ਤੇ ਆਹ ਕੁਝ ਹਾਲ ਨਹੀਂ ਹੁੰਦੇ ਬਾਰਡਰ ਦੇ ਉੱਤੇ ਲੋਕ।
ਕੋਈ ਨਹੀਂ ਲੱਭਿਆ ਯਾਰ।
ਇਸ ਕਰਕੇ ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਅਸੀਂ ਇੱਥੇ ਆਏ ਆ ਰਾਸ਼ਨ ਦੇਣ ਵਾਸਤੇ। ਨਾਲ ਮੇਰੇ ਡਾਕਟਰ ਰਾਜ ਸਿੰਘ ਜੀ ਨੇ, ਡਿੱਬੀਪੁਰਾ ਸਾਹਿਬ।
ਅੱਜ ਅਸੀਂ ਢਾਣੀ ਬਚਨ ਸਿੰਘ, ਧੁਨਕੀਆਂ ਔਰ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਆਏ ਤੇ ਨਾਲ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜੋ ਰਾਸ਼ਨ ਮੁਹੱਈਆ ਕਰਾਇਆ ਗਿਆ, ਉਹ ਅਸੀਂ ਜਿਹੜੇ ਜਿਹੜੇ ਲੋਕ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਨੂੰ ਅਸੀਂ ਘਰ ਘਰ ਪਹੁੰਚਾ ਰਹੇ ਹਾਂ ਅਤੇ ਬਣਿਆ ਹੋਇਆ ਲੰਗਰ ਵੀ ਲੈ ਕੇ ਆਏ ਹਾਂ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਏ। ਉਹਨੇ ਨਾ ਹੀ ਪਾਣੀ 'ਚ ਡੁੱਬੇ ਹੋਏ ਲੋਕਾਂ ਦੀ ਸਾਰ ਲਈ ਏ ਤੇ ਨਾ ਹੀ ਗਰੀਬਾਂ ਨੂੰ ਕੋਈ ਸਹੂਲਤ ਦਿੱਤੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰਡਰ ਪੱਟੀ ਦੇ ਹਜ਼ਾਰਾਂ ਪਿੰਡਾਂ ਦਾ ਦੌਰਾ ਕਰਕੇ ਜਿੱਥੇ ਜਿੱਥੇ ਫੀਡ ਦੀ ਲੋੜ ਏ, ਹਰੇ ਚਾਰੇ ਦੀ ਲੋੜ ਏ, ਡੰਗਰਾਂ ਵਾਸਤੇ ਅਚਾਰ ਦੀ ਲੋੜ ਏ, ਰਾਸ਼ਨ ਦੀ ਲੋੜ ਏ, ਉਹ ਹਰ ਜਗ੍ਹਾ ਤੇ ਮੁਹੱਈਆ ਕਰਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਸਾਹਿਬਾਨ ਨੇ, ਉਹਨਾਂ ਦੀ ਡਿਊਟੀਆਂ ਲਾਈਆਂ ਨੇ। ਅੱਜ ਵੀ ਇੱਕ ਟਰਾਲਾ ਸਾਹਮਣੇ ਵੇਖੋ ਰਾਸ਼ਨ ਦਾ ਭਰਿਆ ਹੋਇਆ, ਗਰੀਬ ਜਨਤਾ ਨੂੰ, ਜਿਹੜੇ ਪਾਣੀ 'ਚ ਡੁੱਬੇ ਹੋਏ ਲੋਕਾਂ ਨੂੰ ਮੁਹੱਈਆ ਕਰਾ ਰਹੇ ਆ ਤੇ ਬਣਿਆ ਹੋਇਆ ਰਾਸ਼ਨ ਵੀ ਲੈ ਕੇ ਆਏ ਆ। ਹੋਰ ਵੀ ਜਿਸ ਤਰ੍ਹਾਂ ਜਿਵੇਂ ਜਿਵੇਂ ਪਾਰਟੀ ਦਾ ਹੁਕਮ ਹੋਇਆ, ਉਵੇਂ ਉਵੇਂ ਸਾਰੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੱਗੇ ਹੋਏ ਲੱਗੇ ਹੋਏ ਨੇ, ਉਹ ਸੇਵਾ ਕਰ।
ਅੱਜ ਅਸੀਂ ਸੀਨੀਅਰ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਹੁਕਮਾਂ ਦੇ ਅਨੁਸਾਰ ਅੱਜ ਅਸੀਂ ਰਾਸ਼ਨ ਵੰਡਣ ਵਾਸਤੇ ਆਏ ਸੀ। ਅੱਜ ਅਸੀਂ ਇਸ ਟਾਈਮ ਜਲਾਲਾਬਾਦ ਹਲਕੇ ਦੇ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਗਏ ਸੀਗੇ, ਜਿੱਥੇ ਜਿੱਥੇ ਜਿਨ੍ਹਾਂ ਨੂੰ ਸਮਾਨ ਦੀ ਲੋੜ ਸੀ ਉੱਥੇ ਸਾਰਿਆਂ ਨੂੰ ਸਮਾਨ ਵੀ ਦੇ ਕੇ ਆਏ ਆ। ਤੇ ਆਹ ਦੇਖ ਲਓ ਤਸਵੀਰਾਂ ਬਾਦਲ ਸਾਹਿਬ ਵੱਲੋਂ ਜਿਹੜੀਆਂ ਭੇਜਿਆ ਗਿਆ ਸਮਾਨ ਲੋਕਾਂ ਵਾਸਤੇ ਆਇਆ। ਆਹ ਬਾਕੀ ਪਾਣੀ ਦੇ ਹਾਲਾਤ ਵੇਖ ਲਓ। ਸਰਕਾਰ ਦਾ ਕੋਈ ਵੀ ਨੁਮਾਇੰਦਾ, ਕੋਈ ਅਫਸਰ ਨਹੀਂ ਆਇਆ, ਕੋਈ ਵੀ ਨੁਮਾਇੰਦਾ ਸਰਕਾਰ ਦਾ ਇੱਥੇ ਨਹੀਂ ਆਇਆ। ਤੇ ਤੁਸੀਂ ਇਹ ਵੇਖ ਲਓ, ਪੰਜਾਬ ਸਰਕਾਰ ਹੈ ਜਿਹੜੀ ਸੁ- ਸੁੱਤੀ ਪਈ ਹੈ, ਇਹਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਿਰ ਸਿਰਕਰੀ।